90% ਜਿਹੜੀ ਵੋਟ ਆ ਉਹ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਆ। ਖਡੂਰ ਸਾਹਿਬ ਦੇ ਐਸੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਹੋਰ ਕਿਸੇ ਲੀਡਰਾਂ ਦੇ ਬੂਥ ਵੀ ਨਹੀਂ ਲੱਗਣੇ। ਵਿਰਸਾ ਸਿੰਘ ਵਲਟੋਹਾ ਤਾਂ ਇੱਥੋਂ ਲਾਸਟ ਨੰਬਰ ਤੇ ਆਉਣਗੇ, ਜ਼ੀਰੋ ਹੋ ਚੁੱਕੇ ਨੇ। ਇਹ ਉਹੀ ਕਾਂਗਰਸ ਨਾ ਜਿਹਨੇ ਸਾਡਾ ਦਰਬਾਰ ਸਾਹਿਬ ਢਾਇਆ। ਅਸੀਂ ਕਿਵੇਂ ਭੁੱਲ ਜਾਂਗੇ ਸਾਡੇ 84 ਕੀਤੀ? ਅਸੀਂ ਕਿਵੇਂ ਭੁੱਲ ਜਾਵਾਂਗੇ ਸਾਡੇ ਦਰਬਾਰ ਸਾਹਿਬ ਢਾਇਆ? ਅਸੀਂ ਕਿਵੇਂ ਭੁੱਲ ਜਾਂਗੇ ਸਿੱਖਾਂ ਨੂੰ ਦਿੱਲੀ ਦੇ ਵਿੱਚ ਟਾਇਰ ਪਾ ਕੇ ਸਾੜੇ?
ਬੀਜੇਪੀ ਤੋਂ ਨੇ ਸੁਭਾਸ਼ ਸ਼ਰਮਾ, ਉਹਨਾਂ ਨੇ ਕਿਹਾ ਕਿ ਪੰਜਾਬ ਨੂੰ, ਹਿੰਦੁਸਤਾਨ ਨੂੰ ਖਤਰਾ ਹੈ ਸਿਮਰਨਜੀਤ ਸਿੰਘ ਮਾਨ, ਅੰਮ੍ਰਿਤਪਾਲ ਹੋਰਾਂ ਤੋਂ।
ਜਦੋਂ ਤੁਸੀਂ ਹਿੰਦੂ ਰਾਸ਼ਟਰ ਕਹਿੰਦੇ ਹੋ, ਹਿੰਦੂ ਰਾਸ਼ਟਰ ਦੀ ਮੰਗ ਕਰਦੇ ਹੋ, ਉਦੋਂ ਹਿੰਦੁਸਤਾਨ ਨੂੰ ਖਤਰਾ ਨਹੀਂ? ਜਦੋਂ ਤੁਸੀਂ ਧਰਮ ਦੇ ਨਾਮ ਤੇ ਦੰਗੇ ਕਰਵਾਉਣੇ ਹੋ, ਉਦੋਂ ਹਿੰਦੁਸਤਾਨ ਨੂੰ ਖਤਰਾ ਨਹੀਂ? ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਆਉਣਾ ਪਿਆ? ਕਿਉਂਕਿ ਸਮੇਂ ਦੀਆਂ ਹਕੂਮਤਾਂ ਨੇ ਨਸ਼ਾ ਚਲਾਇਆ, ਸਮੇਂ ਦੀਆਂ ਹਕੂਮਤਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਗੈਂਗਸਟਰ ਬਣਾਇਆ।
ਕਿ ਲੱਖ ਵੋਟ ਪੈ ਜਾਏਗੀ, 1.5 ਲੱਖ ਪੈ ਜਾਏਗੀ, ਪਰ ਫਿਰ ਵੀ ਵਿਰਸਾ ਸਿੰਘ ਵਲਟੋਹਾ ਜਿੱਤ ਸਕਦਾ ਹੈ, ਕੁਲਬੀਰ ਜੀਰਾ ਜਿੱਤ ਸਕਦਾ, ਕਹਿੰਦੇ ਵੱਡੀਆਂ ਪਾਰਟੀਆਂ ਨੇ ਕਹਿੰਦੇ।
ਬਾਈ ਜੀ, ਇਹ ਵੱਡੀਆਂ ਪਾਰਟੀਆਂ ਵਾਲੇ ਤਾਂ ਬੁਖਲਾਏ ਪਏ ਆ, ਇਹਨਾਂ ਨੂੰ ਸਮਝ ਨਹੀਂ ਆ ਰਹੀ ਕੀ ਕਰੀਏ। ਇੱਥੋਂ ਸਰਕਾਰ ਨੂੰ ਸਿੱਖ ਲੈਣਾ ਚਾਹੀਦਾ ਕਿ ਜਦੋਂ ਵੀ ਤੁਸੀਂ ਪੰਜਾਬ ਦੀ ਨੌਜਵਾਨੀ ਨੂੰ ਦਬਾਓਗੇ ਤੇ ਪੰਜਾਬ ਦੀ ਨੌਜਵਾਨੀ ਉੱਭਰ ਕੇ ਅੱਗੇ ਆਊਗੀ।
ਖਡੂਰ ਸਾਹਿਬ ਦੇ ਵਿੱਚ ਕਹਿੰਦੇ ਬੜੀ ਪੰਥਕ ਲਹਿਰ ਹੈ ਉੱਠੀ ਹੋਈ ਹੈ, ਕਿਸਾਨ ਵੀ ਨਾਲ ਨੇ, ਆਮ ਲੋਕ ਵੀ ਨਾਲ ਨੇ। ਹੁਣ ਕਹਿੰਦੇ ਉਹ ਲੀਡਰਾਂ ਨੂੰ ਇੱਥੋਂ ਪਰੇ ਕਰ ਦੇਵਾਂਗੇ, ਪੰਥਕ ਸੋਚ ਵਾਲੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ ਵਾਲੇ, ਉਹਨਾਂ ਨੂੰ ਅੱਗੇ ਲਿਆਵਾਂਗੇ। ਤੁਸੀਂ ਸਮਝ ਗਏ ਹੋ ਮੈਂ ਕਿਹਨਾਂ ਦੀ ਗੱਲ ਕਰ ਰਿਹਾ। ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਅੱਜ ਬਹੁਤ ਵੱਡਾ ਰੋਡ ਸ਼ੋਅ ਸੀਗਾ, ਜਿਸ ਦੇ ਵਿੱਚ ਉਹਨਾਂ ਦੇ ਬਾਪੂ ਆਪ ਤੁਰੇ ਫਿਰਦੇ ਸੀਗੇ, ਆਪ ਲੋਕਾਂ ਦੇ ਵਿੱਚ ਵਿਚਰ ਰਹੇ ਸੀਗੇ। ਤੇ ਸਾਡੇ ਨਾਲ ਕਿਸਾਨ ਜੋ ਕਿ ਰੁਮਨ ਬਰਾੜ ਨੇ, ਇਹਨਾਂ ਦਾ ਕਾਫੀ ਲੰਬਾ ਸਟਰਗਲ ਹੈਗਾ। ਜਦੋਂ ਇੱਕ ਫੈਕਟਰੀ ਨੂੰ ਬੰਦ ਕਰਾਉਣ ਦੇ ਲਈ ਆਵਾਜ਼ ਉੱਠੀ ਸੀਗੀ ਤਾਂ ਇਹਨਾਂ ਨੇ ਆਵਾਜ਼ ਚੁੱਕੀ ਸੀ। ਸਾਡੇ ਨਾਲ ਨੇ, ਇੱਕ ਵਾਰੀ ਮੈਂ ਤੁਹਾਨੂੰ ਤਸਵੀਰ ਦਿਖਾ ਦੇਵਾਂ। ਹੱਥਾਂ ਦੇ ਵਿੱਚ ਇੱਕ ਝੰਡੇ ਡੰਡੇ ਦਾ ਨਾਮ ਸੁਣਦੇ ਸੀਗੇ ਤੇ ਅੱਜ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਮਾਈਕ ਵਾਲਾ ਜਿਹੜਾ ਝੰਡਾ ਇਹਨਾਂ ਦੇ ਹੱਥ ਦੇ ਵਿੱਚ ਹੈਗਾ। ਬਈ ਤੁਹਾਨੂੰ ਕਿਉਂ ਆਉਣਾ ਪਿਆ ਇੱਥੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਲਈ ਪ੍ਰਚਾਰ ਕਰਨ ਦੇ ਵਾਸਤੇ? ਤੁਸੀਂ ਕਿਸਾਨੀ ਦੇ ਨਾਲ ਜੁੜੇ ਹੋਏ ਹੋ। ਕਹਿੰਦੇ ਕਿਸਾਨ ਤਾਂ ਕਾਮਰੇਡ ਹੁੰਦੇ ਨੇ, ਕਿਸਾਨ ਤਾਂ ਇੱਕ ਸੋਚ ਨਾਲ ਚੱਲਦੇ ਨੇ ਕਿ ਪੰਥ ਦੀ ਗੱਲ ਨਹੀਂ ਕਰਦੇ, ਹੋਰ ਪਾਸੇ ਨੂੰ ਲੈ ਕੇ ਵੜ ਜਾਂਦੇ ਨੇ। ਤੁਹਾਨੂੰ ਇੱਥੇ ਕਿਉਂ ਆਉਣਾ ਪਿਆ?
ਪਹਿਲਾਂ ਤਾਂ ਜੀ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੂੰਗਾ ਕਿ ਸਭ ਤੋਂ ਵੱਡਾ ਜਿਹੜਾ ਕਿਸਾਨ ਸਾਡਾ, ਕਿਸਾਨੀ ਜਿਹਨੇ ਸਾਨੂੰ ਸਿਖਾਈ, ਸਾਨੂੰ ਕਿਸਾਨੀ ਦੇ ਰਸਤੇ ਪਾਇਆ, ਉਹ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇਵ ਜੀ ਦੀ ਸਾਰੇ ਸਭ ਤੋਂ ਪਹਿਲਾਂ ਕਿਸਾਨੀ ਕੀਤੀ, ਖੇਤੀ ਕੀਤੀ, ਕਿਰਤ ਦਾ ਸੁਨੇਹਾ ਦਿੱਤਾ, ਕਿਰਤ ਕਰਨ ਦਾ ਤੇ ਨਾਮ ਜਪਣ ਦਾ, ਵੰਡ ਛਕਣ ਦਾ ਸੁਨੇਹਾ ਦਿੱਤਾ। ਅੱਜ ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਕਿਉਂ ਆਉਣਾ ਪਿਆ? ਕਿ ਜਦੋਂ ਜਦੋਂ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ ਹਕੂਮਤਾਂ ਨੇ, ਉਦੋਂ ਪੰਜਾਬ ਹਮੇਸ਼ਾ ਹੀ ਉੱਭਰ ਕੇ ਅੱਗੇ ਆਇਆ ਹੈ।
ਚਾਹੇ ਉਹ 47 ਲਾ ਲਓ, ਚਾਹੇ ਉਹ 84 ਲਾ ਲਓ, ਚਾਹੇ ਹੁਣ ਸਿੱਖੀ ਨੂੰ ਦਬਾਉਣ ਵਾਸਤੇ ਡਿਬਰੂਗੜ੍ਹ ਜਿਹੜੇ ਨੌਜਵਾਨ ਨੇ ਇੱਕ ਲਹਿਰ, ਭਾਈ ਅੰਮ੍ਰਿਤਪਾਲ ਜੀ ਨੇ ਲਹਿਰ ਚਲਾਈ ਸੀ, ਜਿਹੜੇ ਕਿ ਸਿੱਖੀ ਨੂੰ ਬਚਾਉਣ ਵਾਸਤੇ ਇੱਕ ਵਹੀਰ ਚਲਾਈ ਸੀ, ਨਸ਼ਿਆਂ ਤੋਂ ਬਚਾਉਣ ਵਾਸਤੇ, ਨੌਜਵਾਨਾਂ ਨੂੰ ਬਚਾਉਣ ਵਾਸਤੇ ਇੱਕ ਲਹਿਰ ਚਲਾਈ ਸੀ, ਪਰ ਸਰਕਾਰਾਂ ਨੂੰ ਉਹ ਰਾਸ ਨਹੀਂ ਆਈ, ਜਿਹੜੇ ਕਿ ਸਾਡੇ ਪੰਜਾਬ ਦੇ ਨੌਜਵਾਨ ਉਹ ਡਿਬਰੂਗੜ੍ਹ ਸਿੱਟੇ। ਉਸੇ ਰੋਸ ਨੂੰ ਦੇਖਦੇ ਹੋਏ ਸਾਡੇ ਹਲਕਾ ਖਡੂਰ ਸਾਹਿਬ ਦੇ ਸਾਰੇ ਹੀ ਨੌਜਵਾਨ ਤੇ ਸਾਰੀਆਂ ਸੰਗਤਾਂ ਨੇ ਇੱਕ ਵੇਖੋ ਅੱਜ ਵੱਡਾ ਹਜੂਮ ਉੱਭਰਿਆ, ਇੱਕ ਬਹੁਤ ਵੱਡਾ 6-7 ਕਿਲੋਮੀਟਰ ਦਾ ਰੋਡ ਸ਼ੋਅ ਨਿਕਲਿਆ, ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਉਹਨਾਂ ਨੇ ਅਗਵਾਈ ਕੀਤੀ ਤੇ ਬਾਪੂ ਜਿਹੜੇ ਕਿ ਬਸੰਤ ਸਿੰਘ ਜੀ ਦੇ ਪਿਤਾ ਜੀ ਉਹਨਾਂ ਨੇ ਅਗਵਾਈ ਕੀਤੀ। ਅੱਜ ਬਹੁਤ ਵੱਡਾ ਰੋਡ ਸ਼ੋਅ ਆ। ਅੱਜ ਇੱਥੋਂ ਸਰਕਾਰ ਨੂੰ ਸਿੱਖ ਲੈਣਾ ਚਾਹੀਦਾ ਕਿ ਜਦੋਂ ਵੀ ਤੁਸੀਂ ਪੰਜਾਬ ਦੀ ਨੌਜਵਾਨੀ ਨੂੰ ਦਬਾਓਗੇ ਤੇ ਪੰਜਾਬ ਦੀ ਨੌਜਵਾਨੀ ਉੱਭਰ ਕੇ ਅੱਗੇ ਆਊਗੀ।
ਕਈ ਕਈ ਬਈ ਲੀਡਰ ਕਹਿ ਰਹੇ ਨੇ ਕਿ ਇਹ ਕਿਵੇਂ ਦੀ ਰਾਜਨੀਤੀ ਹੋਈ। ਕਹਿੰਦੇ ਬੀਜੇਪੀ ਤੋਂ ਨੇ ਸੁਭਾਸ਼ ਸ਼ਰਮਾ, ਉਹਨਾਂ ਨੇ ਕਿਹਾ ਕਿ ਪੰਜਾਬ ਨੂੰ, ਹਿੰਦੁਸਤਾਨ ਨੂੰ ਖਤਰਾ ਹੈ ਸਿਮਰਨਜੀਤ ਸਿੰਘ ਮਾਨ, ਅੰਮ੍ਰਿਤਪਾਲ ਹੋਰਾਂ ਤੋਂ। ਕਿਵੇਂ ਦਾ ਖਤਰਾ ਹੋ ਗਿਆ? ਕੀ ਅੰਮ੍ਰਿਤਪਾਲ ਅਜਿਹਾ ਲੈ ਕੇ ਤੁਰਿਆ ਫਿਰਦਾ ਨਾਲ ਕਿ ਪੰਜਾਬ ਨੂੰ, ਹਿੰਦੁਸਤਾਨ ਨੂੰ ਖਤਰਾ ਹੋ ਗਿਆ ਉਹਨਾਂ ਤੋਂ?
ਜਦੋਂ ਤੁਸੀਂ Hindu ਰਾਸ਼ਟਰ ਕਹਿੰਦੇ ਹੋ, Hindu ਰਾਸ਼ਟਰ ਦੀ ਮੰਗ ਕਰਦੇ ਹੋ, ਉਦੋਂ ਹਿੰਦੁਸਤਾਨ ਨੂੰ ਖਤਰਾ ਨਹੀਂ? ਜਦੋਂ ਤੁਸੀਂ ਧਰਮ ਦੇ ਨਾਮ ਤੇ ਦੰਗੇ ਕਰਵਾਉਣੇ ਹੋ, ਉਦੋਂ ਹਿੰਦੁਸਤਾਨ ਨੂੰ ਖਤਰਾ ਨਹੀਂ? ਅੱਜ ਸਿੱਖ ਨੌਜਵਾਨ ਉੱਠਿਆ, ਉਹਨੇ ਆਪਣੀ ਹੋਂਦ ਦੀ ਗੱਲ ਕੀਤੀ, ਉਹਨੇ ਸਿੱਖੀ ਦੀ ਗੱਲ ਕੀਤੀ, ਉਹਨੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੀ ਗੱਲ ਕੀਤੀ। ਕਿਸ ਤਰੀਕੇ ਨਾਲ ਖਤਰਾ ਹੋ ਗਿਆ ਜੀ? ਕਿਹੜੀ ਗੱਲੋਂ ਖਤਰਾ ਹੋ ਗਿਆ? ਇਹ ਜਿਹੜੇ ਕਿ ਬੀਜੇਪੀ ਸਰਕਾਰ ਆ ਜਾਂ ਆਰਐਸਐਸ ਆ ਜਾਂ ਇਹ ਸੰਘ ਆ, ਇਹ ਹਿੰਦੁਸਤਾਨ ਵਿੱਚ ਇਹਨਾਂ ਦਾ ਇੱਕ ਸੁਨੇਹਾ ਵੀ ਦਿੰਦੇ ਸੀ, ਇੱਕ ਦੇਸ਼ ਇੱਕ ਨਾਰਾ। ਇਹ Hindu ਰਾਸ਼ਟਰ ਜੇ ਬਣਾਉਂਦੇ ਆ, ਬਣਾਉਣਾ ਚਾਹੁੰਦੇ ਆ, ਉਸ ਤੋਂ ਖਤਰਾ ਨਹੀਂ। ਜੇ ਸਿੱਖ ਆਪਦੀ ਸਿੱਖੀ ਦੀ ਗੱਲ ਕਰਦਾ, ਉਹ ਤੋਂ ਇਹਨਾਂ ਨੂੰ ਖਤਰਾ ਹੁੰਦਾ ਜੀ।
ਬਿਲਕੁਲ, ਉਹ ਕਹਿੰਦੇ ਕਿ ਜਿਹੜੀ ਖਾਲਿਸਤਾਨ ਦੀ ਗੱਲ ਆ ਉਹ ਅਸੀਂ ਹੋਣ ਨਹੀਂ ਦੇਵਾਂਗੇ, ਇੱਕ ਦੇਸ਼ ਦੀ ਗੱਲ ਕਰਦੇ ਆ, ਉਹ ਅਸੀਂ ਹੋਣ ਨਹੀਂ ਦੇਵਾਂਗੇ। ਅਮਿਤ ਸ਼ਾਹ ਹੋਰੀ ਵੀ ਇਸ ਚੀਜ਼ ਦੇ ਉੱਤੇ ਕਹਿੰਦੇ ਨਜ਼ਰ ਆਏ ਸੀਗੇ। ਤੁਹਾਨੂੰ ਕੀ ਲੱਗਦਾ ਕਿ ਜਿਹੜਾ ਅੰਮ੍ਰਿਤਪਾਲ ਹੋਰਾਂ ਦਾ ਜਿਹੜਾ ਚੱਲਣ ਦਾ ਤਰੀਕਾ ਹੈਗਾ, ਰਵੱਈਆ ਹੈਗਾ, ਉਹਨੂੰ ਪੰਜਾਬ ਦੇ ਲੋਕ ਤਾਂ ਪਸੰਦ ਕਰਦੇ ਨੇ, ਪਰ ਜਿਹੜੇ ਨੈਸ਼ਨਲ ਤੌਰ ਤੇ ਨੇ ਉਹ ਕਹਿੰਦੇ ਨੇ ਕਿ ਇਹ ਸਾਨੂੰ ਸਹੀ ਢੰਗ ਨਹੀਂ ਲੱਗਦਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਹੋਰਾਂ ਨੂੰ ਵੀ ਨਹੀਂ ਸਹੀ ਢੰਗ ਲੱਗਦਾ ਕਿ ਇਸ ਤਰੀਕੇ ਦੇ ਨਾਲ ਜਿਹੜਾ ਆਪਣੇ ਆਪ ਨੂੰ ਕੋਈ ਨਾਗਰਿਕ ਨਹੀਂ ਮੰਨਦਾ, ਦਸਤਾਵੇਜ਼ ਮੰਨਦਾ ਪਾਸਪੋਰਟ ਨੂੰ ਕਹਿੰਦੇ।
ਜੀ, ਜਿਹੜੀ ਵੀ ਸਮੇਂ-ਸਮੇਂ ਦੀ ਹਕੂਮਤ ਰਹੀ ਆ, ਉਹਨੇ ਪੰਜਾਬ ਨਾਲ ਹਮੇਸ਼ਾ ਹੀ ਧੱਕਾ ਕੀਤਾ। 47 ਵੇਲੇ ਪੰਜਾਬ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ, 84 ਵੇਲੇ ਪੰਜਾਬ ਦੀ ਨਸਲਕੁਸ਼ੀ ਕੀਤੀ, ਜੈਨੋਸਾਈਡ ਕੀਤਾ। 25,000 ਨੌਜਵਾਨ, ਭਾਈ ਖਾਲੜਾ ਜੀ ਨੇ ਇੱਕ ਦਸਤਾਵੇਜ਼ ਬਣਾਏ ਸੀ ਕਿ ਭਾਈ ਖਾਲੜਾ ਜੀ ਨੇ 25,000 ਨੌਜਵਾਨ ਲੱਭੇ ਸੀਗੇ। ਜਿਹੜੀ ਕਿ ਹਕੂਮਤ ਆ, ਹਕੂਮਤ ਨਹੀਂ ਚਾਹੁੰਦੀ ਕਿ ਪੰਜਾਬ ਦੀ ਨੌਜਵਾਨੀ ਉੱਭਰ ਕੇ ਆਵੇ, ਪੰਜਾਬ ਦੀ ਨੌਜਵਾਨੀ ਨੂੰ ਇਹ ਦਬਾਉਣਾ ਚਾਹੁੰਦੇ ਆ, ਕਿਉਂਕਿ ਜਦੋਂ ਵੀ ਮੁਗਲ ਚੜ੍ਹ ਕੇ ਆਏ ਆ, ਚਾਹੇ ਉਹ ਕੋਈ ਵੀ ਚੜ੍ਹ ਕੇ ਆਇਆ, ਤੇ ਪੰਜਾਬ ਇੱਕ ਕੰਧ ਬਣ ਕੇ ਟੱਕਰਿਆ। ਇਹ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੇ ਆ, ਪਰ ਭਾਈ ਅੰਮ੍ਰਿਤਪਾਲ ਦੀ ਸੋਚ ਨੂੰ ਅੱਜ ਨੌਜਵਾਨੀ ਤੁਸੀਂ ਦੇਖ ਲਓ ਵੀ ਖਡੂਰ ਸਾਹਿਬ ਦੇ ਵਿੱਚ ਐਡਾ ਇਕੱਠ ਹੋਇਆ, ਨੌਜਵਾਨੀ ਸਮਝ ਚੁੱਕੀ ਆ, ਭਾਈ ਅੰਮ੍ਰਿਤਪਾਲ ਜੀ ਦੇ ਨਾਲ ਚੱਲ ਚੁੱਕੀ ਆ। ਅੱਜ ਕਿ 90% ਜਿਹੜੀ ਵੋਟ ਆ ਉਹ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਆ। ਖਡੂਰ ਸਾਹਿਬ ਦੇ ਐਸੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਹੋਰ ਕਿਸੇ ਲੀਡਰਾਂ ਦੇ ਬੂਥ ਵੀ ਨਹੀਂ ਲੱਗਣੇ। ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਆਉਣਾ ਪਿਆ? ਕਿਉਂਕਿ ਸਮੇਂ ਦੀਆਂ ਹਕੂਮਤਾਂ ਨੇ ਨਸ਼ਾ ਚਲਾਇਆ, ਸਮੇਂ ਦੀਆਂ ਹਕੂਮਤਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਗੈਂਗਸਟਰ ਬਣਾਇਆ।
ਮੈਂ ਤੁਹਾਡੀ ਇਹ ਚੀਜ਼ਾਂ ਰੋਕਣਾ ਚਾਹੂੰਗਾ। ਵਿਰਸਾ ਸਿੰਘ ਵਲਟੋਹਾ, ਕੁਲਬੀਰ ਜੀਰਾ ਵੱਡੀਆਂ ਪਾਰਟੀਆਂ ਨਾਲ ਤਾਲੁਕ ਰੱਖਦੇ ਨੇ। ਉਹ ਕਹਿ ਰਹੇ ਨੇ, ਖਾਸ ਤੌਰ ਤੇ ਵਿਰਸਾ ਸਿੰਘ ਵਲਟੋਹਾ, ਕਿ ਆਰਐਸਐਸ ਨਾਲ ਜਿਹੜੀ ਭਾਈਬੰਦਗੀ ਨਾਲ ਚੱਲ ਰਹੇ ਨੇ, ਇਹ ਚੀਜ਼ਾਂ ਨੇ, ਵੱਡੇ ਇਲਜ਼ਾਮ ਨੇ ਉਹਨਾਂ ਦੇ। ਫਿਰ ਉਹ ਇਲਜ਼ਾਮਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਪਹਿਲਾਂ ਤਾਂ ਜੀ ਮੈਨੂੰ ਤਾਂ ਇਹਨਾਂ ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ, ਜਿਹੜਾ ਪਹਿਲਾਂ ਅਕਾਲੀ ਦਲ ਸੀ ਉਹ ਅਕਾਲੀ ਦਲ ਨਹੀਂ ਰਿਹਾ। ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਕੀ ਇਹਨਾਂ ਦਾ ਬੀਜੇਪੀ ਨਾਲ ਨਾਤਾ ਨਹੀਂ ਸੀ, ਅਲਾਇੰਸ ਨਹੀਂ ਸੀਗਾ? ਕੀ ਇਹ ਸੰਗੀ ਨਹੀਂ ਸੀਗੇ? ਕਿਉਂ ਬੀਜੇਪੀ ਕਿਹੜੀ ਆ? ਉਹ ਆਰਐਸਐਸ ਦੀ ਆ। ਜਿਹੜੇ ਕਿ ਅੱਜ ਵਿਰਸਾ ਸਿੰਘ ਵਲਟੋਹਾ ਜੀ ਬੋਲ ਰਹੇ ਨੇ, ਵਿਰਸਾ ਸਿੰਘ ਵਲਟੋਹਾ ਜੀ ਨੂੰ ਤਾਂ ਚਾਹੀਦਾ ਸੀ, ਜੇ ਤੁਸੀਂ ਆਪਣੇ ਆਪ ਨੂੰ ਪੰਥਕ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਆਪਣੀ ਕੁਰਬਾਨੀਆਂ ਵਾਸਤੇ ਆ, ਪਰ ਤੁਹਾਨੂੰ ਸੀਟ ਛੱਡਣੀ ਚਾਹੀਦੀ ਸੀ, ਆਉਣਾ ਚਾਹੀਦਾ ਨੌਜਵਾਨ ਦੇ ਹੱਕ ਵਿੱਚ। ਅੱਜ ਤੁਸੀਂ ਸਿਆਸਤ ਕਰ ਰਹੇ ਹੋ, ਪਰ ਲੋਕ ਸਮਝ ਚੁੱਕੇ ਨੇ ਵਿਰਸਾ ਸਿੰਘ ਵਲਟੋਹਾ ਤਾਂ ਇੱਥੋਂ ਲਾਸਟ ਨੰਬਰ ਤੇ ਆਉਣਗੇ, ਜ਼ੀਰੋ ਹੋ ਚੁੱਕੇ ਨੇ। ਰਹੀ ਗੱਲ ਕਾਂਗਰਸ ਦੀ, ਉਹੀ ਕਾਂਗਰਸ ਆ ਨਾ ਜਿਨ੍ਹਾਂ ਨੇ 84 ਦੇ ਵਿੱਚ ਨੌਜਵਾਨੀ ਦਾ ਘਾਣ ਕੀਤਾ, ਉਹੀ ਕਾਂਗਰਸ ਨਾ ਜਿਨ੍ਹਾਂ ਨੇ ਸਾਡੀਆਂ ਬਹੂਆਂ ਬੇਟੀਆਂ, ਸਾਡੀਆਂ ਧੀਆਂ ਭੈਣਾਂ ਦੀ ਪੱਤ ਲੁੱਟੀ। ਇਹ ਉਹੀ ਕਾਂਗਰਸ ਹੈ ਨਾ, ਇਹ ਉਹੀ ਕਾਂਗਰਸ ਨਾ ਜਿਹਨੇ ਸਾਡਾ ਦਰਬਾਰ ਸਾਹਿਬ ਢਾਇਆ। ਅਸੀਂ ਕਿਵੇਂ ਭੁੱਲ ਜਾਂਗੇ ਸਾਡੇ 84 ਕੀਤੀ? ਅਸੀਂ ਕਿਵੇਂ ਭੁੱਲ ਜਾਵਾਂਗੇ ਸਾਡੇ ਦਰਬਾਰ ਸਾਹਿਬ ਢਾਇਆ? ਅਸੀਂ ਕਿਵੇਂ ਭੁੱਲ ਜਾਂਗੇ ਸਿੱਖਾਂ ਨੂੰ ਦਿੱਲੀ ਦੇ ਵਿੱਚ ਟਾਇਰ ਪਾ ਕੇ ਸਾੜੇ? ਪਰ ਮੈਂ ਅੱਜ ਇੱਕ ਹੋਰ ਕਹਿਣਾ, ਸ਼ਹੀਦ ਭਾਈ ਬੇਅੰਤ ਸਿੰਘ ਜੀ ਦਾ ਸੁਪੁੱਤਰ ਭਾਈ ਸਰਬਜੀਤ ਸਿੰਘ ਫਰੀਦਕੋਟ ਹਲਕੇ ਚੋਂ ਖੜਾ, ਸਿੱਖੋ ਉਹਦੇ ਪਛਾਨੋ, ਕਿਤੇ ਭੁੱਲ ਨਾ ਜਾਇਓ। ਭਾਈ ਸਰਬਜੀਤ ਖਡੂਰ ਸਾਹਿਬ ਤਾਂ ਭਾਈ ਅੰਮ੍ਰਿਤਪਾਲ ਦੇ ਐਨ ਲਹਿਰ ਬਣ ਗਈ ਆ।
ਖਡੂਰ ਸਾਹਿਬ ਵਾਲੇ ਤਾਂ ਕਹਿੰਦੇ ਨੇ ਕਿ ਅਸੀਂ ਲਾਂਭਾ ਲਾਵਾਂਗੇ, ਕਹਿੰਦੇ ਪਹਿਲਾਂ ਵਾਲਾ, ਕਹਿੰਦੇ ਜਿਹੜਾ ਪਹਿਲਾਂ ਹੋਇਆ, ਜੋ ਬੀਬੀ ਖਾਲੜਾ ਜੀ ਖੜੇ ਹੋਏ ਸੀਗੇ ਉਹਨਾਂ ਨੂੰ ਨਹੀਂ ਜਿਤਾ ਪਾਏ, ਪਰ ਅਸੀਂ ਹੁਣ ਕਹਿੰਦੇ ਲਾਂਭਾ ਲਾਵਾਂਗੇ।
ਅਸੀਂ ਲਾਂਭਾ ਲਾਵਾਂਗੇ ਜੀ।
ਕੀ ਲੱਗਦਾ ਕਿ ਇੰਨਾ ਸੌਖਾ ਹੋਏਗਾ? ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਲੱਖ ਵੋਟ ਪੈ ਜਾਏਗੀ, 1.5 ਲੱਖ ਪੈ ਜਾਏਗੀ, ਪਰ ਫਿਰ ਵੀ ਵਿਰਸਾ ਸਿੰਘ ਵਲਟੋਹਾ ਜਿੱਤ ਸਕਦਾ, ਕੁਲਬੀਰ ਜੀਰਾ ਜਿੱਤ ਸਕਦਾ, ਕਹਿੰਦੇ ਵੱਡੀਆਂ ਪਾਰਟੀਆਂ ਨੇ ਕਹਿੰਦੇ।
ਬਾਈ ਜੀ, ਇਹ ਵੱਡੀਆਂ ਪਾਰਟੀਆਂ ਵਾਲੇ ਤਾਂ ਬੌਖਲਾਏ ਪਏ ਆ, ਇਹਨਾਂ ਨੂੰ ਸਮਝ ਨਹੀਂ ਆ ਰਹੀ ਕੀ ਕਰੀਏ। ਭਾਈ ਅੰਮ੍ਰਿਤਪਾਲ ਜੀ ਦੇ ਪਿੱਛੇ ਲਹਿਰ ਬਣ ਚੁੱਕੀ ਆ। ਤੁਸੀਂ ਆਏ ਹੋ, ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਕਵਰੇਜ ਕੀਤਾ ਕਿ 7-8 ਕਿਲੋਮੀਟਰ ਦਾ ਇੱਥੋਂ ਰੋਡ ਸ਼ੋਅ ਨਿਕਲਿਆ, ਪਿੰਡ ਪਿੰਡ ਪਿੰਡਾਂ ਦੇ ਵਿੱਚ ਫੁੱਲਾਂ ਦੇ ਨਾਲ ਸਵਾਗਤ ਹੋ ਰਹੇ ਨੇ, ਸਰੋਪਿਆਂ ਦੇ ਨਾਲ, ਹਾਰਾਂ ਦੇ ਨਾਲ ਸਵਾਗਤ ਹੋ ਰਹੇ ਨੇ, ਲੱਡੂਆਂ ਦੇ ਨਾਲ ਬਾਪੂ ਜੀ ਨੂੰ ਤੋਲਿਆ ਜਾ ਰਿਹਾ। ਖਡੂਰ ਸਾਹਿਬ ਵਿੱਚ ਤਾਂ ਬਹੁਤ ਵੱਡੀ ਲਹਿਰ ਬਣ ਚੁੱਕੀ ਆ। ਮੈਂ ਫੇਰ ਸੁਨੇਹਾ ਦੇਣਾ ਚਾਹਣਾ, ਖਡੂਰ ਸਾਹਿਬ ਵਾਲਿਆਂ ਨੇ ਜਿੱਤ ਤਾਂ ਭਾਈ ਸਾਹਿਬ ਦੀ ਪੱਕੀ ਆ, ਐਲਾਨ ਹੋਣਾ ਬਾਕੀ ਆ। ਤੇ ਨਾਲ ਮੇਰੀ ਗੱਲ ਕੱਟੀ ਗਈ ਸੀ, ਮੈਂ ਭਾਈ ਸਰਬਜੀਤ ਸਿੰਘ ਫਰੀਦਕੋਟ ਦੇ ਉਹਨਾਂ ਦੇ ਹੱਕ ਵਿੱਚ ਵੀ ਸਾਰੀ ਸੰਗਤ ਨੂੰ ਅਪੀਲ ਕਰਦਾ, ਬੇਨਤੀ ਕਰਦਾ ਕਿ ਉਹਨਾਂ ਦੇ ਹੱਕ ਵਿੱਚ ਵੀ ਪੂਰਜੋਰ ਹੋ ਕੇ ਡਟ ਕੇ ਸਾਥ ਦਿਓ ਤੇ ਭਾਈ ਸਰਬਜੀਤ ਸਿੰਘ ਨੂੰ ਵੀ ਜਿਤਾਓ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੀ ਜਿਤਾਓ। ਭਾਈ ਅੰਮ੍ਰਿਤਪਾਲ ਸਿੰਘ ਜੀ ਤਾਂ ਜਿੱਤੇ ਹੀ ਪਏ ਆ, ਪਿੰਡ ਪਿੰਡ ਗਏ ਆ, ਅੱਜ ਲੋਕਾਂ ਨੇ ਬਹੁਤ ਭਰਵਾਂ ਸਵਾਗਤ ਕੀਤਾ ਜੀ।
ਜੀ, ਬਹੁਤ ਸ਼ੁਕਰੀਆ।
ਧੰਨਵਾਦ।
ਰਮਨ ਬਰਾੜ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਇਹ ਖੁਦ ਆਪ ਕਿਸਾਨ ਨੇ, ਪਰ ਦਰਦ ਜਿਹੜਾ ਪੰਥ ਨਾਲ ਵੀ ਹੈਗਾ, ਤਾਂ ਇੱਥੇ ਪਹੁੰਚੇ ਖਡੂਰ ਸਾਹਿਬ ਆ ਕੇ ਕੰਪੇਨਿੰਗ ਕਰ ਰਹੇ ਨੇ ਬਾਪੂ ਹੋਰਾਂ ਦੇ ਨਾਲ, ਨਾਲ ਨਾਲ ਪਿੰਡਾਂ ਦੇ ਵਿੱਚ ਜਾ ਰਹੇ ਨੇ। ਤਾਂ ਇਹਨਾਂ ਦਾ ਕਹਿਣਾ ਹੈ ਕਿ ਜਿੱਤੇ ਪਏ ਨੇ, ਜਿੱਤ ਬਸ ਐਲਾਨ ਹੋਣਾ ਬਾਕੀ ਹੈ। ਪਰ ਨਾਲ ਦੀ ਨਾਲ ਇਹਨਾਂ ਨੇ ਜੋ ਫਰੀਦਕੋਟ ਦੀ ਸੀਟ ਹੈਗੀ ਆ, ਉੱਥੋਂ ਸਰਬਜੀਤ ਸਿੰਘ ਹੋਰੀ ਖੜੇ ਨੇ, ਉਹਨਾਂ ਦੇ ਲਈ ਵੀ ਖਾਸ ਤੌਰ ਤੇ ਅਪੀਲ ਕੀਤੀ ਆ। ਉਹਨਾਂ ਦੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ ਵੀ ਦੇਖਣਾ ਆਏਗਾ ਜਦੋਂ ਰਿਜ਼ਲਟ ਆਉਂਦੇ ਨੇ, ਕੌਣ ਬਾਜੀ ਮਾਰਦਾ ਕਿ ਬਾਕੀ ਦੇ ਲੀਡਰ ਨੇ ਉਹਨਾਂ ਦੀਆਂ ਨੀਂਦਾਂ ਉੱਡ ਜਾਣਗੀਆਂ ਕਿ ਨਹੀਂ, ਇਹ ਦੇਖਣਾ ਆਏਗਾ। ਵਿਚਾਰ ਜੂ ਸਾਂਝੇ ਕਰੋ। ਕੈਮ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।